ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗੀ ਸੀ ਸਾਡੀ ਜੀ 66 ਕੇ.ਵੀ ਲਾਈਨ ਦੀ ਸ਼ਟਡਾਊਨ ਤੇ ਅੱਜ ਅਸੀਂ ਕੰਮ ਕਰ ਰਹੇ ਹਾਂ ਲਾਈਨ ਦੇ ਉੱਤੇ। ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਬਾਈ ਟੀ ਦੇ ਨਟ ਜਿਹੜੇ ਉਹ ਟਾਈਟ ਕਰ ਰਹੇ ਆ, ਤਾਂ ਕਿ ਕਈ ਵਾਰ ਕੋਈ ਲੂਜ਼ ਲਾਜ਼ ਹੁੰਦਾ ਨਾ ਬਾਅਦ ਦੇ ਵਿੱਚ, ਜਿਵੇਂ ਹੌਟ ਪੁਆਇੰਟ ਵਗੈਰਾ ਦੀ ਜਿਹੜੀ ਉਹ ਦਿੱਕਤ ਆਉਣ ਲੱਗ ਜਾਂਦੀ ਹੈ ਫਿਰ। ਹੁਣ ਅਸੀਂ ਹੈਗੇ ਸੀਗੇ ਜੀ ਗਰਿੱਡ ਦੇ ਵਿੱਚ ਕੰਮ ਕਰ ਰਹੇ ਆ। ਦੇਖੋ, ਤੁਹਾਨੂੰ ਦਿਖਾਉਣੇ ਆ ਸਾਰਾ ਗਰਿੱਡ ਤੇ ਅਰਥਾਂ ਵਗੈਰਾ ਵੀ ਦੇਖੋ ਅਸੀਂ ਲਾ ਲਈਆਂ ਜੀ। ਤੇ ਕੰਮ ਲਗਾਤਾਰ ਜਿਹੜਾ ਸਾਡਾ ਚੱਲ ਰਿਹਾ। ਟੀਮਾਂ ਅਸੀਂ ਅੱਜ ਦੋ ਬਣਾ ਰੱਖੀਆਂ ਨੇ ਜੀ। ਅਸੀਂ ਜਿਹੜੇ ਦੋ ਮੁੰਡੇ ਕਰ ਰਹੇ ਹਾਂ ਮਤਲਬ ਗਰਿੱਡ ਦੇ ਵਿੱਚ ਕੰਮ, ਤੇ ਬਾਕੀ ਜਿਹੜੀ ਸਾਡੀ ਟੀਮ ਹੈ ਉਹ ਲਾਈਨ ਦੇ ਉੱਤੇ ਗਈ ਹੋਈ ਆ। ਉੱਥੇ ਡਿਸਕਾਂ ਵਗੈਰਾ ਦੀ ਜੇਕਰ ਕੋਈ ਵੀ ਮਿਲਦੇ ਨੇ, ਉਹ ਮਤਲਬ ਕਿ ਲਾ ਲਓ ਚੇਂਜ ਕਰ ਰਹੇ ਨੇ। ਤੇ ਆਹ ਦੇਖੋ, ਤੁਹਾਨੂੰ ਦਿਖਾਉਂਦੇ ਹਾਂ ਮਾੜਾ ਮੋਟਾ ਵਿਊ ਜਿਹੜਾ ਗਰਿੱਡ ਦਾ ਜੀ। ਆਹ ਦੇਖੋ, ਤੇ ਆਹ ਦੇਖੋ, ਨਟ ਵਗੈਰਾ ਤਕਰੀਬਨ ਇਹ ਲੂਜ਼ ਹੋ ਹੀ ਜਾਂਦੇ ਨੇ ਜੀ ਥੋੜ੍ਹੇ ਮੋਟੇ, ਬਾਹਲੇ ਤਾਂ ਨਹੀਂ ਕਹਿ ਸਕਦੇ, ਪਰ ਥੋੜ੍ਹੇ ਮੋਟੇ ਨਟ ਨਾ ਇਹ ਲੂਜ਼ ਹੋ ਜਾਂਦੇ ਨੇ। ਤਾਂ ਕਰਕੇ ਜਦੋਂ ਵੀ ਸ਼ਟਡਾਊਨ ਵਗੈਰਾ ਮਿਲਦੀ ਹੈ, ਅਸੀਂ ਇਹਨਾਂ ਦੇ ਉੱਤੇ ਐਂ ਕੇਰਾਂ ਇੱਕ ਵਾਰੀ ਹੱਥ ਜ਼ਰੂਰ ਮਾਰ ਦਿੰਦੇ ਹਾਂ, ਤਾਂ ਕਿ ਕੋਈ ਬਾਅਦ ਦੇ ਵਿੱਚ ਕੋਈ ਦਿੱਕਤ ਵਗੈਰਾ ਨਾ ਆਵੇ। ਧੰਨਵਾਦ।